ਮਿਲਖੀ ਲਿਫ਼ਾਫ਼ੇ ਵਿੱਚ ਲੱਡੂ ਪਾਈ ਬੜੇ ਚਾਵਾਂ ਵਿੱਚ ਚੱਲਿਆ ਆ ਰਿਹਾ ਸੀ। ਆਨੇ ਦੇ ਦੋ ਵੱਡੇ ਖ਼ਰੀਦਣ ਦੀ ਥਾਂ ਉਹਨੇ ਛੋਟੇ ਚਾਰ ਖ਼ਰੀਦੇ ਸਨ। ਵਜ਼ਨ ਵਿੱਚ ਭਾਵੇਂ ਉਹ ਚਾਰੇ ਵੱਡਿਆਂ ਦੋ ਜਿੰਨੇ ਹੀ ਸਨ, ਫਿਰ ਵੀ ਉਹ ਦੋ ਦੇ ਮੁਕਾਬਲੇ 'ਤੇ ਚਾਰ ਸਨ। ਬਹੁ-ਗਿਣਤੀ ਵਿੱਚ ਵੀ ਇੱਕ ਵੱਡਪਣ ਹੁੰਦਾ ਹੈ। ਪਹਿਲਾਂ ਮਿਲਖੀ ਉਸ ਗੁੱਠ ਵਾਲੇ ਥੜ੍ਹੇ 'ਤੇ ਬੈਠਾ 10 ਮਿੰਟ ਸੱਤੀ ਨੂੰ ਉਡੀਕਦਾ ਰਿਹਾ। ਉਹ 10 ਮਿੰਟ ਉਹਨੂੰ 2 ਘੰਟਿਆਂ ਵਾਂਗ ਭਾਸੇ। ਆਂਹਦੇ ਨੇ ਨਾ, ਉਡੀਕ ਦੀਆਂ ਘੜੀਆਂ ਲੰਮੀਆਂ ਹੁੰਦੀਆਂ ਹਨ। ਉਡੀਕ ਵਿੱਚ ਪਰਛਾਵੇਂ ਚੱਲਣੇ ਖਲੋ ਜਾਂਦੇ ਹਨ ਤੇ ਕੀਮਤੀ ਘੜੀਆਂ ਦੀ ਚਾਲ ਵੀ ਸੁਸਤ ਹੋ ਜਾਂਦੀ ਹੈ। ਮਿਲਖੀ ਛੇਤੀ ਹੀ ਉਡੀਕਦਾ ਅੱਕ ਗਿਆ। ਫਿਰ ਉਹਨੇ ਇੱਧਰ-ਉੱਧਰ ਕੋਟ ਦੇ ਦਰਵਾਜ਼ੇ ਅੱਗੇ ਫਿਰ ਕੇ ਵੇਖਿਆ। ਉਹਦੀ ਡਾਢੀ ਇੱਛਾ ਸੀ ਕਿ ਸੱਤੀ ਉਹਨੂੰ ਘਰੋਂ ਬਾਹਰ ਹੀ ਮਿਲ ਪਵੇ। ਉਹ ਦੋਵੇਂ ਇਕੱਲੇ ਬਹਿ ਕੇ ਲੱਡੂ ਖਾਣੇ ਚਾਹੁੰਦੇ ਸਨ। ਕਿਆਸੇ ਥਾਂ 'ਤੇ ਸੱਤੀ ਨਾ ਮਿਲੀ। ਮਿਲਖੀ ਦਾ ਚਾਅ ਅੱਧਾ ਰਹਿ ਗਿਆ। ਹਾਰ ਕੇ ਉਹ ਸੱਤੀ ਕੇ ਘਰ ਨੂੰ ਤੁਰ ਪਿਆ। ਉੱਧਰ ਜਾਣ ਤੋਂ ਮਿਲਖੀ ਨੂੰ ਮਨਾਹੀ ਕੋਈ ਨਹੀਂ ਸੀ। ਉਹ ਉਹਦੀ ਮਾਸੀ ਦਾ ਘਰ ਸੀ ਤੇ ਸੱਤੀ ਉਹਦੀ, ਸੱਤੀ ਉਹਦੀ ਕੀ ਲੱਗਦੀ ਸੀ, ਇਸ ਬਾਰੇ ਉਹ ਅਜੇ ਪੱਕ ਨਾਲ ਕੁਝ ਨਹੀਂ ਸੀ ਕਹਿ ਸਕਦਾ। ਫਿਰ ਵੀ ਸੱਤੀ ਉੱਤੇ ਉਹਦਾ ਕੁਝ ਹੱਕ ਹੈਗਾ ਸੀ। ਸੱਤੀ ਦੀ ਚਾਚੀ ਉਹਦੀ ਮਾਸੀ ਲੱਗਦੀ ਸੀ ਤੇ ਉਹਦੀ ਮਾਂ ਸੱਤੀ ਬਾਰੇ ਬਹੁਤ ਕੁਝ ਆਸਾਂ ਲਾਈ ਬੈਠੀ ਸੀ। ਇਹਨਾਂ ਹੀ ਗਿਣਤੀਆਂ ਵਿੱਚ ਪਿਆ ਮਿਲਖੀ ਸੱਤੀ ਦੇ ਕੋਲ ਜਾ ਪੁੱਜਾ। ਅੱਗੇ ਸੱਤੀ ਆਪਣੇ ਰੇਸ਼ਮੀ ਪਟੋਲੇ ਦੇ ਚਾਅ ਵਿੱਚ ਗੁਆਚੀ ਹੋਈ ਸੀ, ਜਿਵੇਂ ਮਿਲਖੀ ਲੱਡੂਆਂ ਵਿੱਚ ਮਸਤ। ਮਿਲਖੀ ਨੂੰ ਇੱਕ ਆਨੇ ਦੇ ਲੱਡੂ ਲਿਆਉਣ ਦਾ ਇੰਨਾ ਨਸ਼ਾ ਸੀ, ਜਿੰਨਾ ਕਿਸੇ ਧਨੀ ਸੇਠ ਦੇ ਪੁੱਤਰ ਨੂੰ ਕਾਰ ਖ਼ਰੀਦਣ ਦਾ। "ਲੈ ਫੜ, ਚਾਰ ਈ।" ਮਿਲਖੀ ਨੇ ਲੱਡੂਆਂ ਵਾਲਾ ਲਿਫ਼ਾਫ਼ਾ ਅਗਾਂਹ ਵਧਾਉਂਦਿਆਂ ਬੜੇ ਮਾਣ ਨਾਲ ਕਿਹਾ। "ਚਾਰ?" ਹੈਰਾਨੀ ਨਾਲ ਸੱਤੀ ਦਾ ਮੂੰਹ ਅੱਡਿਆ ਰਹਿ ਗਿਆ। ਉਹਨੂੰ ਸਿਰਫ਼ ਇੱਕ ਜਾਂ ਹੱਦ ਦੋ ਲੱਡੂਆਂ ਦੀ ਆਸ ਸੀ ਤੇ ਉਹ ਵੀ ਅਧੂਰੀ ਜਿਹੀ। "ਤੇ ਹੋਰ, ਮੈਂ ਕੱਲ੍ਹ ਵਾਲੇ ਥਾਂ ਖੜ੍ਹਾ ਪਹਿਰ ਪੱਕਾ ਤੈਨੂੰ ਉਡੀਕਦਾ ਰਿਹਾ।" ਮਿਲਖੀ ਦੀ ਆਵਾਜ਼ ਵਿੱਚ ਕੁਝ-ਕੁਝ ਨਿਹੋਰਾ ਵੀ ਸੀ। "ਚਾਰ?" ਸੱਤੀ ਨੇ ਮਿਲਖੀ ਦੀ ਗੱਲ ਵੱਲ ਧਿਆਨ ਦਿੱਤੇ ਬਿਨਾਂ ਫਿਰ ਦੁਹਰਾਇਆ। "ਵੇਖੇਂ ਨਾ, ਦੋ ਆਪਾਂ ਖਾ ਲਈਏ ਤੇ ਦੋ ਛੋਟੇ ਵੀਰਾਂ ਵਾਸਤੇ ਰੱਖ ਲਈਏ।" ਚੰਗੀ ਚੀਜ਼ ਮਿਲਦਿਆਂ ਭੈਣ ਨੂੰ ਛੋਟੇ ਭਰਾਵਾਂ ਦਾ ਚੇਤਾ ਆ ਗਿਆ। "ਤੇ ਆਹ ਕਿੱਥੋਂ ਲਿਆ ਈ?" ਰੁਮਾਲ ਉੱਤੇ ਨਿਗਾਹ ਪੈਂਦਿਆਂ ਹੀ ਮਿਲਖੀ ਨੂੰ ਅੱਗ ਲੱਗ ਉੱਠੀ। ਉਹਨੇ ਰੁਮਾਲ ਜਿਵੇਂ ਪਛਾਣ ਲਿਆ ਸੀ। "ਇਹ, ਇਹ।" ਸੱਤੀ ਦੀ ਜ਼ੁਬਾਨ ਥੜਕਣ ਲੱਗ ਪਈ। ਉਹਨੂੰ ਪਛਤਾਵਾ ਲੱਗ ਰਿਹਾ ਸੀ ਕਿ ਉਹਨੇ ਮਿਲਖੀ ਦੇ ਆਉਣ ਤੋਂ ਪਹਿਲਾਂ ਰੁਮਾਲ ਲੁਕਾ ਕਿਉਂ ਨਾ ਲਿਆ। "ਵੇਖੇਂ ਨਾ, ਹੈਂ, ਲੀਲਾ ਮੇਰੇ ਨਾਲ ਲੜ ਕੇ ਸਾਰੇ ਪਟੋਲੇ ਲੈ ਕੇ ਚਲੀ ਗਈ। ਮੈਂ ਮਨ ਮਸੋਸ ਕੇ ਬੈਠੀ ਰਹੀ ਤੇ ਆਹ ਟੁੱਟ ਪੈਣਾ ਜੱਗੀ ਮੱਲੋ-ਮੱਲੀ ਮੇਰੇ ਅੱਗੇ ਰੁਮਾਲ ਸੁੱਟ ਗਿਆ।" ਸੱਤੀ ਨੇ ਸਾਰਾ ਦੋਸ਼ ਜੱਗੀ ਦੇ ਸਿਰ ਮੜ੍ਹ ਦਿੱਤਾ। "ਜੱਗੀ ਦੇ ਬੱਚੇ ਦੀਆਂ ਹੱਡੀਆਂ ਲੈਂਦੀਆਂ ਨੇ ਪਈਆਂ ਤੇ ਤੈਨੂੰ ਕੀ ਆਖਾਂ? ਲੈ, ਬਣਾ ਲੈ ਪਟੋਲਾ।" ਮਿਲਖੀ ਨੇ ਰੁਮਾਲ ਫੜ ਕੇ ਲੀਰਾਂ-ਲੀਰਾਂ ਕਰ ਦਿੱਤਾ। ਗੁੱਸੇ ਨਾਲ ਉਹਦੀਆਂ ਅੱਖਾਂ ਵਿੱਚ ਲਹੂ ਉੱਤਰ ਆਇਆ ਸੀ।
ਮੈਂ, ਮੈਂ, ਸੱਤੀ ਬੁਸਕਣ ਲੱਗ ਪਈ। ਮਿਲਖੀ ਨੇ ਰੁਮਾਲ ਨਹੀਂ ਸੀ ਪਾੜਿਆ, ਗਰੀਬ ਸੱਤੀ ਦੀਆਂ ਸੱਧਰਾਂ ਕਤਲ ਕਰ ਦਿੱਤੀਆਂ ਸਨ। ਉਹਨੂੰ ਸਮਝ ਨਹੀਂ ਸੀ ਪੈਂਦੀ ਕਿ ਰੁਮਾਲ ਵੇਖ ਕੇ ਮਿਲਖੀ ਇੰਨਾ ਗਰਮ ਕਿਉਂ ਹੋ ਗਿਆ ਸੀ। ਮੈਂ ਕੀ? ਤੈਨੂੰ ਕਿਸੇ ਦੀ ਆਖੀ ਵੇਖੀ ਲੱਗਦੀ ਈ ਨਹੀਂ ਤੇ ਜੱਗੀ ਨਾਲ ਤਾਂ ਮੈਂ।" ਮਿਲਖੀ ਨੇ ਲੀਰਾਂ ਗੁੱਛਾ-ਮੁੱਛਾ ਕਰਕੇ ਪੈਰਾਂ ਵਿੱਚ ਸੁੱਟ ਦਿੱਤੀਆਂ। "ਨਹੀਂ, ਇਹ ਧਰਮੇ ਦੀ ਭੱਠੀ ਵਿੱਚ ਸੁੱਟਾਂਗਾ।" ਉਹਨੇ ਲੀਰਾਂ ਫੇਰ ਫੜ ਕੇ ਜੇਬ ਵਿੱਚ ਪਾ ਲਈਆਂ। "ਉਹ ਤਾਂ ਅਜੇ ਆਂਹਦਾ ਸੀ, ਮੈਂ ਤੈਨੂੰ ਰੇਸ਼ਮੀ ਸਾੜ੍ਹੀ ਲਿਆ ਦਿਆਂਗਾ।" ਭੋਲੇ-ਭਾਅ ਹੀ ਸੱਤੀ ਨੇ ਇੱਕ ਹੋਰ ਸ਼ਿਕਾਇਤ ਲਾ ਦਿੱਤੀ। ਮਿਲਖੀ ਦਾ ਗੁੱਸਾ ਭੜਕਾਉਣ ਵਾਸਤੇ। ਇਹ ਸੱਤੀ ਦੀ ਬਹੁਤ ਵੱਡੀ ਗ਼ਲਤੀ ਸੀ। ਬਿਨਾਂ ਸੋਚੇ-ਸਮਝੇ ਹੀ ਉਹਨੇ ਬਲਦੀ 'ਤੇ ਤੇਲ ਪਾ ਦਿੱਤਾ। "ਤੇਰੇ ਵਾਸਤੇ ਸਾੜ੍ਹੀ? ਫਿਰ ਤੂੰ ਓਸੇ ਨਾਲ ਈ।" ਬਿਨਾਂ ਵਾਕ ਪੂਰਾ ਕੀਤੇ ਹੀ ਮਿਲਖੀ ਉੱਥੋਂ ਤੁਰ ਪਿਆ। ਪਿਛਾਂਹ ਮੁੜਨ ਲੱਗੇ ਉਹਨੇ ਜੱਗੀ ਕੇ ਮਕਾਨ ਵੱਲ ਬਲਦੀਆਂ ਅੱਖਾਂ ਨਾਲ ਤੱਕਿਆ। ਉਹਦਾ ਵੱਸ ਚੱਲਦਾ ਤਾਂ ਉਹ ਇੱਕੇ ਨਜ਼ਰ ਨਾਲ ਸਭ ਕੁਝ ਸਾੜ ਕੇ ਸੁਆਹ ਕਰ ਦਿੰਦਾ। "ਊਂ, ਰੇਸ਼ਮੀ ਸਾੜ੍ਹੀ, ਹਰਾਮੀ, ਬਦਮਾਸ਼, ਹੱਛਾ, ਅੱਜ ਇੱਕ ਏਕੜੀ ਹੋ ਜਾਏਗੀ।" ਮਿਲਖੀ ਵਿੱਚੀ ਵਿੱਚ ਸੜਦਾ ਭੁੱਜਦਾ ਜਾ ਰਿਹਾ ਸੀ। ਉਹਦੀਆਂ ਅੱਖਾਂ ਵਿੱਚੋਂ ਲੰਬਾਂ ਨਿਕਲ ਰਹੀਆਂ ਸਨ। ਉਹਨੂੰ ਨਾੜਾਂ ਵਿੱਚ ਗਰਮ ਲਹੂ ਦੀ ਥਾਂ ਤੇਜ਼ਾਬ ਚੱਕਰ ਲਾ ਰਿਹਾ ਮਹਿਸੂਸ ਹੋ ਰਿਹਾ ਸੀ। ਕ੍ਰੋਧ ਵਿੱਚ ਉਹ ਪਾਗਲ ਹੋ ਰਿਹਾ ਸੀ। ਹਾਣੀਆਂ ਵਿੱਚ ਖਲੋ ਕੇ ਜੱਗੀ ਜਿੰਨੀਆਂ ਕੁੜੀਆਂ ਦੀਆਂ ਗੱਲਾਂ ਕਰਦਾ ਹੁੰਦਾ ਸੀ, ਉਹ ਸਾਰੀਆਂ ਮਿਲਖੀ ਦੀਆਂ ਅੱਖਾਂ ਅੱਗੇ ਫਿਰ ਰਹੀਆਂ ਸਨ। ਉਹਨਾਂ ਵਿੱਚ ਸੱਤੀ ਵੀ ਸੀ। ਸੱਤੀ ਸਾਰੀਆਂ ਨਾਲੋਂ ਸੋਹਣੀ ਸੀ। ਜੱਗੀ ਖਾ ਜਾਣ ਵਾਲੀਆਂ ਨਜ਼ਰਾਂ ਨਾਲ ਸੱਤੀ ਵੱਲ ਵੇਖ ਰਿਹਾ ਸੀ। ਇੱਕੇ ਗੱਲ ਦਾ ਬਚਾਅ ਸੀ ਕਿ ਸੱਤੀ ਉਮਰੋਂ ਬਹੁਤ ਛੋਟੀ ਸੀ, ਸਿਰਫ਼ 7 ਸਾਲ ਦੀ। ਜੱਗੀ ਉਹਨੂੰ ਵਿਖਾ-ਵਿਖਾ ਕੇ ਰੇਸ਼ਮੀ ਰੁਮਾਲ ਹਿਲਾ ਰਿਹਾ ਸੀ, ਬਿਲਕੁਲ ਉਵੇਂ ਜਿਵੇਂ ਕੋਈ ਵਿਗੜਿਆ ਹੋਇਆ ਅਮੀਰ 7 ਦਿਨਾਂ ਦੇ ਭੁੱਖੇ ਨੂੰ ਰੋਟੀ ਦਾ ਜੂਠਾ ਟੁਕੜਾ ਵਿਖਾ-ਵਿਖਾ ਕੇ ਝਿਰਕਾਉਂਦਾ ਹੈ। ਖ਼ਿਆਲ ਹੀ ਖ਼ਿਆਲ ਵਿੱਚ ਸੱਤੀ ਵਧ ਕੇ 8, 9, 10, 13, 14, 15 ਸਾਲ ਦੀ ਹੋ ਗਈ। ਜੱਗੀ ਨੇ ਉਹਦੇ ਸਾਹਮਣੇ ਰੁਮਾਲ ਦੀ ਥਾਂ ਬਨਾਰਸੀ ਸਾੜ੍ਹੀ ਖਿਲਾਰ ਦਿੱਤੀ। ਜਨਮ ਦੀ ਆਦਣੀ ਸੱਤੀ ਉਸ ਸਾੜ੍ਹੀ ਵੱਲ ਲਲਚਾਈਆਂ ਨਜ਼ਰਾਂ ਨਾਲ ਵੇਖ ਰਹੀ ਸੀ। ਜੱਗੀ ਸਾੜ੍ਹੀ ਹਿਲਾ-ਹਿਲਾ ਕੇ ਸੱਤੀ ਨੂੰ ਆਪਣੇ ਤਿੰਨ ਮੰਜ਼ਲੇ ਮਹਿਲ ਵੱਲ ਇਸ਼ਾਰੇ ਕਰ ਰਿਹਾ ਸੀ। ਸੱਤੀ ਕਦੇ ਉਸ ਸਾੜ੍ਹੀ ਵੱਲ ਵੇਖਦੀ, ਕਦੇ ਆਪਣੇ ਪਾਟੇ ਪੁਰਾਣੇ ਐਰਿਆਂ ਵੱਲ। ਸਾੜ੍ਹੀ ਦੇ ਪਿੱਛੇ ਗੁੰਡੀਆਂ ਅੱਖਾਂ ਵਾਲਾ ਜੱਗੀ ਖੜ੍ਹਾ ਮੁਸਕਰਾ ਰਿਹਾ ਸੀ। ਸੱਤੀ ਨੇ ਘਬਰਾ ਕੇ ਪਿਛਲੇ ਪਾਸੇ ਵੇਖਿਆ। ਉਹਦੇ ਪਿੱਛੇ ਚੌੜੀ ਛਾਤੀ ਤਾਣੀ ਮਿਲਖੀ ਖੜ੍ਹਾ ਸੀ। ਉਹਦੇ ਚਿਹਰੇ ਉੱਤੇ ਪਿਆਰ, ਸਾਊਪੁਣਾ ਤੇ ਵਫ਼ਾਦਾਰੀ ਝਲਕ ਰਹੀ ਸੀ। ਸੱਤੀ ਨੇ ਦੋਹਾਂ ਹੱਥਾਂ ਨਾਲ ਘੁੱਟ ਕੇ ਮਿਲਖੀ ਦਾ ਪੱਲਾ ਫੜ ਲਿਆ। ਸਮਝੋ ਕਿ ਉਹਨੇ ਦੋਹਾਂ ਵਿੱਚੋਂ ਇੱਕ ਦੀ ਚੋਣ ਕਰ ਲਈ, ਪਰ ਉਹਦੀਆਂ ਅੱਖਾਂ ਅਜੇ ਵੀ ਉਸ ਸੁਨਹਿਰੀ ਝਲਕ ਵਾਲੀ ਸਾੜ੍ਹੀ ਉੱਤੇ ਟਿਕੀਆਂ ਹੋਈਆਂ ਸਨ।
ਮਿਲਖੀ ਨੇ ਇਹਨਾਂ ਖ਼ਿਆਲਾਂ ਤੋਂ ਛੁਟਕਾਰਾ ਪਾਉਣ ਵਾਸਤੇ ਜ਼ੋਰ ਦੀ ਸਿਰ ਛੰਡਿਆ, ਕਿਉਂਕਿ ਉਮਰ ਤੇ ਬੁੱਧੀ ਨਾਲੋਂ ਇਹ ਖ਼ਿਆਲ ਕੁਝ ਭਾਰੀ ਸਨ। ਇਹਨਾਂ ਦੇ ਪੂਰੇ ਅਰਥ ਸਮਝਣ ਦੀ ਉਹਨੂੰ ਅਜੇ ਸੋਝੀ ਨਹੀਂ ਸੀ। ਅਚਨਚੇਤ ਕ੍ਰੋਧ ਦਾ ਧੱਕਿਆ ਹੋਇਆ ਉਹ ਜਿਵੇਂ ਡੂੰਘੇ ਪਾਣੀ ਵਿੱਚ ਡਿੱਗ ਪਿਆ ਸੀ। ਦਰਵਾਜ਼ਿਓਂ ਬਾਹਰ ਨਿਕਲ ਕੇ ਮਿਲਖੀ ਉਸੇ ਥੜ੍ਹੇ 'ਤੇ ਜਾ ਬੈਠਾ, ਜਿੱਥੇ ਉਹਨੇ ਜੱਗੀ ਦਾ ਦਿੱਤਾ ਹੋਇਆ ਲੱਡੂ ਸੱਤੀ ਦੀ ਝੋਲੀ ਵਿੱਚੋਂ ਖੋਹ ਕੇ ਗੰਦੀ ਨਾਲੀ ਵਿੱਚ ਸੁੱਟਿਆ ਸੀ। ਸੁੱਤੇ ਹੀ ਉਹਦਾ ਹੱਥ ਸੱਜੇ ਪਾਸੇ ਜੇਬ ਵਿੱਚ ਚਲਾ ਗਿਆ। ਉਹਨੇ ਉਸ ਪੁਆੜੇ ਹੱਥੇ ਰੁਮਾਲ ਦੀਆਂ ਲੀਰਾਂ ਕੱਢ ਲਈਆਂ। ਬੜੀ ਘ੍ਰਿਣਾ ਭਰੀ ਨਜ਼ਰ ਨਾਲ ਉਹਨੇ ਉਹਨਾਂ ਵੱਲ ਤੱਕਿਆ। ਫਿਰ ਉਹਨੇ ਲੀਰਾਂ ਦੇ ਛੋਟੇ-ਛੋਟੇ ਟੁਕੜੇ ਕਰਨੇ ਸ਼ੁਰੂ ਕਰ ਦਿੱਤੇ, ਜਿੰਨੇ ਛੋਟੇ ਤੋਂ ਛੋਟੇ ਕਰ ਸਕਦਾ ਸੀ। ਸੱਜਾ ਹੱਥ ਉੱਚਾ ਕਰਕੇ ਉਹਨੇ ਉਹ ਲੀਰਾਂ ਗੰਦੀ ਨਾਲੀ ਵਿੱਚ ਵਗਾਹ ਮਾਰੀਆਂ। ਉਹਦਾ ਵੱਸ ਚੱਲਦਾ ਤਾਂ ਉਹ ਜੱਗੀ ਵਰਗੇ ਹਜ਼ਾਰਾਂ ਵਿਗੜਿਆਂ ਹੋਇਆਂ ਦੀ ਅਮੀਰੀ ਵੀ ਇਸੇ ਤਰ੍ਹਾਂ ਖੰਡ-ਖੰਡ ਕਰਕੇ ਖੰਡਰਾਂ ਵਿੱਚ ਬਦਲ ਦੇਂਦਾ। ਰੁਮਾਲ ਦੀਆਂ ਲੀਰਾਂ ਨਾਲੀ ਦੇ ਵਗਦੇ ਪਾਣੀ ਉੱਤੇ ਤਰਨ ਲੱਗ ਪਈਆਂ। ਵੇਖ ਕੇ ਮਿਲਖੀ ਦਾ ਕੁਝ-ਕੁਝ ਠੰਡਾ ਹੋ ਰਿਹਾ ਗੁੱਸਾ ਫਿਰ ਭੜਕ ਉੱਠਿਆ। ਉਹ ਛਾਲ ਮਾਰ ਕੇ ਥੜ੍ਹੇ ਤੋਂ ਉੱਤਰ ਬੈਠਾ। ਸੜਕ ਉੱਤੇ ਪਿਆ ਡੇਢ ਕੁ ਗਿੱਠ ਕਾਨਾ ਫੜ ਕੇ ਉਹਨੇ ਲੀਰਾਂ ਗੰਦੇ ਪਾਣੀ ਵਿੱਚ ਡੁਬੋਣੀਆਂ ਸ਼ੁਰੂ ਕਰ ਦਿੱਤੀਆਂ। ਇਸ ਕੰਮੋਂ ਉਹ ਉਦੋਂ ਹਟਿਆ, ਜਦੋਂ ਕਾਲੇ ਗਾਰੇ ਵਿੱਚ ਗੜੁੱਚ ਹੋ ਕੇ ਰੇਸ਼ਮੀ ਲੀਰਾਂ ਗਾਰੇ ਦਾ ਰੂਪ ਧਾਰ ਕੇ ਨਾਲੀ ਦੇ ਥੱਲੇ ਬਹਿ ਗਈਆਂ। ਰੇਸ਼ਮ ਦੀ ਧੌਂਸ ਓਨਾ ਚਿਰ ਹੀ ਹੁੰਦੀ ਹੈ, ਜਿੰਨਾ ਚਿਰ ਉਹਦਾ ਤਾਣਾ-ਪੇਟਾ ਕਿਤੋਂ ਛਿੱਜੇ ਨਾ, ਤੇ ਜਦੋਂ ਉਹ ਪਾਟ ਕੇ ਤੰਦ-ਤੰਦ ਹੋ ਜਾਏ, ਲੋਕ ਉਹਨੂੰ ਸਾੜ ਕੇ ਸੁਆਹ ਕਰ ਦਿੰਦੇ ਨੇ ਤਾਂ ਕਿ ਉਹਦੀ ਮੱਲ੍ਹਮ ਬਣਾ ਕੇ ਜ਼ਖ਼ਮਾਂ 'ਤੇ ਲਾਈ ਜਾ ਸਕੇ। ਰੁਮਾਲ ਦੀ ਹੋਂਦ ਮਿਟਾ ਕੇ ਮਿਲਖੀ ਜੇਤੂ ਜਰਨੈਲ ਵਾਂਗ ਫਿਰ ਉਸੇ ਥੜ੍ਹੇ ਉੱਤੇ ਲੱਤਾਂ ਲਮਕਾ ਕੇ ਬਹਿ ਗਿਆ। ਭੌਂ-ਭੌਂ ਕੇ ਉਹਦੀ ਨਿਗਾਹ ਕੋਟ ਦੇ ਦਰਵਾਜ਼ੇ ਵੱਲ ਜਾਂਦੀ। ਉਸ ਵੇਲੇ ਸੱਤੀ ਦੀ ਨਹੀਂ, ਉਹ ਜੱਗੀ ਦੀ ਉਡੀਕ ਕਰ ਰਿਹਾ ਸੀ। ਤੱਤੇ ਘਾਅ ਉਹ ਜੱਗੀ ਨਾਲ ਵੀ ਅੱਜ ਦਾ ਹਿਸਾਬ ਸੱਜਰਾ-ਸੱਜਰਾ ਨਿਬੇੜ ਲੈਣਾ ਚਾਹੁੰਦਾ ਸੀ। ਚੋਖੇ ਹਨੇਰੇ ਹੁੰਦੇ ਤੱਕ ਉਹ ਉੱਥੇ ਬੈਠਾ ਰਿਹਾ, ਪਰ ਜੱਗੀ ਬਾਹਰ ਨਾ ਨਿਕਲਿਆ। ਸੱਤੀ ਨਾਲ ਹੋਈਆਂ ਮਿਲਖੀ ਦੀਆਂ ਗੱਲਾਂ ਜੱਗੀ ਨੇ ਢੁੱਕੇ ਹੋਏ ਬੂਹੇ ਪਿੱਛੇ ਖਲੋ ਕੇ ਸੁਣ ਲਈਆਂ ਸਨ। ਇਸ ਵਾਸਤੇ ਉਹਨੇ ਉਸ ਸ਼ਾਮ ਨੂੰ ਘਰੋਂ ਬਾਹਰ ਨਿਕਲਣ ਦਾ ਪੱਕਾ ਫ਼ੈਸਲਾ ਕਰ ਲਿਆ ਸੀ। ਸ਼ਾਇਦ ਜੇ ਉਹ ਮਿਲਖੀ ਦੀਆਂ ਲੰਬਾਂ ਛੱਡਦੀਆਂ ਅੱਖਾਂ ਵੇਖ ਲੈਂਦਾ ਤਾਂ ਅਗਲੇ ਦਿਨ ਸਕੂਲ ਵੀ ਨਾ ਜਾਂਦਾ। ਵਧਦੇ ਹਨੇਰੇ ਨਾਲ ਮਿਲਖੀ ਦੀ ਬਦਲਾ ਲੈਣ ਦੀ ਆਸ ਮੱਧਮ ਪੈਂਦੀ ਗਈ। ਹੁਣ ਭਲਕੇ ਹੀ ਦਾਅ ਲੱਗੇਗਾ, ਉਹ ਦਿਲ ਵਿੱਚ ਸੋਚ ਰਿਹਾ ਸੀ। ਇਸੇ ਵੇਲੇ ਉਹਦੇ ਅੰਦਰ ਇੱਕ ਨਵੇਂ ਖ਼ਿਆਲ ਨੇ ਜਨਮ ਲਿਆ। "ਓ, ਘਰ ਤਾਂ ਭਾਬੀ ਉਡੀਕ-ਉਡੀਕ ਕੇ ਕਮਲੀ ਹੋ ਰਹੀ ਹੋਵੇਗੀ।" ਉਹ ਇੱਕ ਵਾਰ ਤ੍ਰਭਕ ਕੇ ਉੱਠ ਬੈਠਾ। ਜੱਗੀ ਨਾਲ ਸਿੱਝਣ ਦਾ ਕੰਮ ਅਗਲੇ ਦਿਨ 'ਤੇ ਪਾ ਕੇ ਉਹ ਘਰ ਨੂੰ ਤੁਰ ਪਿਆ। ਉਹਦੀ ਤੇਜ਼ ਚਾਲ ਦੱਸ ਰਹੀ ਸੀ ਕਿ ਉਹਦੇ ਅੰਦਰੋਂ ਗੁੱਸੇ ਦੀ ਅੱਗ ਬੁਝੀ ਨਹੀਂ ਸੀ, ਸਿਰਫ਼ ਸਮੇਂ ਦਾ ਦਾਬੂ ਰੱਖ ਕੇ ਦਬਾ ਦਿੱਤੀ ਗਈ ਸੀ। ਕੁਵੇਲਾ ਕਰਕੇ ਘਰ ਪਰਤਣ ਉੱਤੇ ਮਾਂ ਨੇ ਮਿੱਠੀਆਂ-ਮਿੱਠੀਆਂ ਝਿੜਕਾਂ ਦਿੱਤੀਆਂ। ਮਿਲਖੀ ਨੇ ਉਹਨਾਂ ਵੱਲ ਖ਼ਾਸ ਧਿਆਨ ਨਾ ਦਿੱਤਾ। ਉਹ ਦੋ ਦੀ ਥਾਂ ਇੱਕੋ ਫੁਲਕਾ ਖਾ ਕੇ ਲੇਟ ਗਿਆ।
ਅੱਧੀ ਰਾਤ ਉਹਨੇ ਗੁੱਸੇ ਵਿੱਚ ਰਿੱਝਦਿਆਂ-ਭੁੱਜਦਿਆਂ ਜਾਗ ਕੇ ਗੁਜ਼ਾਰ ਦਿੱਤੀ ਤੇ ਰਹਿੰਦੀ ਅੱਧੀ ਸੁਪਨੇ ਵਿੱਚ ਜੱਗੀ ਨਾਲ ਲੜਦਿਆਂ। ਨਿੱਤ ਵਾਂਗ ਸਵੇਰੇ ਉੱਠ ਕੇ ਉਹ ਰੋਟੀਆਂ ਵੇਚਣ ਵਾਸਤੇ ਵੀ ਗਿਆ, ਪਰ ਪਿਛਲੇ ਦਿਨ ਵਾਂਗ ਨਾ ਉਹਦੇ ਦਿਲ ਵਿੱਚ ਉਤਸ਼ਾਹ ਸੀ, ਨਾ ਆਵਾਜ਼ ਵਿੱਚ ਮਿਠਾਸ। ਗਲੀਆਂ ਵਿੱਚ ਦੋ ਗੇੜੇ ਲਾ ਕੇ ਉਹਨੇ ਮਸਾਂ 3.5 ਆਨੇ ਵੱਟੇ। ਵਾਪਸ ਆ ਕੇ ਉਹਨੇ ਚੁੱਪ-ਚਾਪ ਪੈਸੇ ਮਾਂ ਦੇ ਹੱਥ 'ਤੇ ਲਿਆ ਧਰੇ ਤੇ ਰੋਟੀਆਂ ਵਾਲਾ ਪੀਪਾ ਮੰਜੀ ਦੀ ਪੈਂਦ ਉੱਤੇ। ਰਾਧੀ ਆਪਣੀਆਂ ਸੋਚਾਂ ਵਿੱਚ ਇੰਨੀ ਡੁੱਬੀ ਹੋਈ ਸੀ ਕਿ ਉਹਨੇ ਪੁੱਤਰ ਵੱਲ ਧਿਆਨ ਹੀ ਨਾ ਦਿੱਤਾ। ਉਹ ਡੂੰਘੀ ਨਜ਼ਰ ਨਾਲ ਵੇਖ ਸਕਦੀ ਤਾਂ ਮਿਲਖੀ ਉਹਨੂੰ ਬਹੁਤ ਬਦਲਿਆ ਹੋਇਆ ਨਜ਼ਰ ਆਉਂਦਾ। ਮਿਲਖੀ ਨੂੰ ਸਕੂਲ ਜਾਣ ਦੀ ਬਹੁਤ ਕਾਹਲੀ ਸੀ। ਛੇਤੀ-ਛੇਤੀ ਨਹਾ ਕੇ ਤੇ ਕੱਪੜੇ ਬਦਲ ਕੇ ਉਹ ਤਿਆਰ ਹੋ ਗਿਆ। ਮਾਂ ਨੇ ਥਾਲੀ ਵਿੱਚ ਫੁਲਕਾ ਧਰ ਕੇ ਉਹਦੇ ਅੱਗੇ ਸਰਕਾ ਦਿੱਤਾ। ਮਿਲਖੀ ਨੇ ਉਗਲ-ਨਿਗਲ ਕਰਕੇ ਚਾਰ ਬੁਰਕੀਆਂ ਅੰਦਰ ਸੁੱਟੀਆਂ। ਪਾਣੀ ਦੀਆਂ ਦੋ ਘੁੱਟਾਂ ਭਰ ਕੇ ਉਹਨੇ ਆਖ਼ਰੀ ਗਰਾਹੀ ਸੰਘੋਂ ਹੇਠਾਂ ਕੀਤੀ ਤੇ ਹੱਥ ਧੋ ਕੇ ਉੱਠ ਬੈਠਾ। ਮਾਂ ਨਾਲ ਜ਼ਬਾਨ ਸਾਂਝੀ ਕੀਤੇ ਬਿਨਾਂ ਹੀ ਉਹ ਸਕੂਲ ਵੱਲੇ ਵਗ ਤੁਰਿਆ। ਜਾਂਦਿਆਂ ਨੂੰ ਜੱਗੀ ਆਇਆ ਹੋਵੇ ਤਾਂ ਫੇਰ ਏ, ਤੇ ਜੇ ਉਹ ਸੜਕ ਉੱਤੇ ਈ ਇਕੱਲਾ ਮਿਲ ਪਵੇ ਤਾਂ ਰੀਝਾਂ ਪੂਰੀਆਂ ਹੋ ਜਾਣ। ਬੱਚੇ ਨੂੰ ਉੱਥੇ ਈ ਮਜ਼ਾ ਚਖਾ ਕੇ ਵਾਪਸ ਮੋੜ ਆਵਾਂ, ਸਕੂਲੇ ਜਾਵਾਂ ਈ ਨਾ ਫਿਰ। ਰੁਮਾਲ ਦੇਣ ਦਾ ਤੇ ਸਾੜੀਆਂ ਦੇਣ ਦੇ ਲਾਰੇ ਲਾਉਣ ਦਾ ਹਰਾਮੀ ਨੂੰ ਪਤਾ ਲੱਗ ਜਾਏ, ਮੇਰੇ ਵੀ ਹੱਥ ਲਾਉਂਦੇ ਨੇ ਪਏ। ਇਹ ਸੋਚਾਂ ਸੋਚਦਾ ਮਿਲਖੀ ਸਕੂਲੇ ਜਾ ਪੁੱਜਾ। ਉੱਥੇ ਅੱਗੇ ਬੁੱਢੇ ਚਪੜਾਸੀ ਤੋਂ ਬਿਨਾਂ ਕੋਈ ਵੀ ਨਹੀਂ ਸੀ। ਸਾਰਾ ਸਕੂਲ ਸੁੰਨਾ ਭਾਂ-ਭਾਂ ਕਰ ਰਿਹਾ ਸੀ। ਆਪਣੀ ਜਮਾਤ ਦੇ ਕਮਰੇ ਵਿੱਚ ਬਸਤਾ ਰੱਖ ਕੇ ਮਿਲਖੀ ਸੜਕ ਉੱਤੇ ਖਲ੍ਹੇ ਫਰਾਂਹ ਨਾਲ ਢੋਅ ਲਾ ਕੇ ਜੱਗੀ ਦੀ ਉਡੀਕ ਕਰਨ ਲੱਗਾ। ਇੱਕ-ਇੱਕ ਕਰਕੇ ਲੜਕੇ ਆਉਣੇ ਸ਼ੁਰੂ ਹੋ ਗਏ। ਸਕੂਲ ਵਿੱਚ ਰੌਣਕ ਹੋ ਗਈ। ਚਪੜਾਸੀ ਨੇ ਘੰਟੀ ਖੜਕਾ ਕੇ ਵਿਦਿਆਰਥੀਆਂ ਨੂੰ ਆਪੋ-ਆਪਣਿਆਂ ਕਮਰਿਆਂ ਵਿੱਚ ਜਾਣ ਦੀ ਚੇਤਾਵਨੀ ਕਰਾਈ, ਪਰ ਜੱਗੀ ਅਜੇ ਵੀ ਨਾ ਆਇਆ। ਹਾਰ ਕੇ ਮਿਲਖੀ ਆਪਣੀ ਥਾਂ ਉੱਤੇ ਜਾ ਬੈਠਾ। ਮੁਨਸ਼ੀ ਨੇ ਹਾਜ਼ਰੀ ਪੁਕਾਰਨੀ ਸ਼ੁਰੂ ਕਰ ਦਿੱਤੀ। ਅਮਰਨਾਥ! ਹਾਜ਼ਰ ਜਨਾਬ। ਵਿਦਿਆਰਥੀ ਹਾਜ਼ਰ ਦਾ ਜ਼ ਗਲੇ ਦੇ ਵਿੱਚ ਹੀ ਮਲ ਗਿਆ। ਇਲਾਹੀ ਬਖ਼ਸ਼! ਹਾਜ਼ਰ ਜਨਾਬ। ਬਖ਼ਸ਼ੀਸ਼ ਸਿੰਘ! ਹਾਜ਼ਰ ਜਨਾਬ। ਜਗਦੀਸ਼ ਰਾਏ! ਹਾਜ਼ਰ ਜਨਾਬ। ਹਾਜ਼ਰੀ ਬੋਲਦਾ ਹੋਇਆ ਜੱਗੀ ਕਮਰੇ ਵਿੱਚ ਦਾਖ਼ਲ ਹੋਇਆ। ਬੇਟਾ, ਦਾਅ ਬਚਾ ਕੇ ਆਇਆ ਏ। ਹੱਛਾ, ਅੱਧੀ ਛੁੱਟੀ ਹੋ ਲੈਣ ਦੇ, ਉਦੋਂ ਬਚ ਕੇ ਕਿੱਥੇ ਲੁਕ ਜਾਏਂਗਾ। ਜੀਅ ਤਾਂ ਕਰਦਾ ਏ ਹੁਣੇ ਉੱਠ ਕੇ ਫੜ ਲਵਾਂ ਬੋਦਿਆਂ ਤੋਂ। ਮੁਨਸ਼ੀ? ਮੁਨਸ਼ੀ ਕੀ ਕਰ ਲਵੇਗਾ? ਉਹਦੇ ਰੂਲ ਛੱਡਦਿਆਂ ਤੱਕ ਮੈਂ ਇਹਦੇ ਵਾਲੀ ਤਾਂ ਮਿੱਝ ਕੱਢ ਦਿਆਂਗਾ। ਪਿੱਛੋਂ ਭਾਵੇਂ ਮੈਨੂੰ ਵੀ ਚਾਰ ਵੱਜ ਈ ਜਾਣ। ਪਰ ਇਸ ਵੇਲੇ ਦਾਅ ਲੱਗਣਾ ਔਖਾ ਏ। ਅੱਧੀ ਛੁੱਟੀ ਵੇਲੇ ਠੀਕ ਏ, ਤੇ ਜੇ ਕਿਤੇ ਰਾਤੀਂ ਮਿਲ ਜਾਂਦਾ ਤਾਂ ਸੁਆਦ ਆ ਜਾਂਦਾ। ਹੱਛਾ, ਹੁਣ ਕਿਹੜੀ ਹੋ ਬੀਤੀ ਏ? ਮੈਂ ਕਸਰ। ਸਫ਼ਾ ਪੈਨਸਲ ਨਿਕਾਲੋ। ਮੁਨਸ਼ੀ ਦੀ ਖਰਖਰੀ ਜਿਹੀ ਗਰਜਵੀਂ ਆਵਾਜ਼ ਕੰਨੀਂ ਪਈ। ਹੈਂ, ਹਾਜ਼ਰੀ ਬੋਲ ਗਈ? ਮਿਲਖੀ ਜਿਵੇਂ ਸੁੱਤਾ ਪਿਆ ਜਾਗ ਉੱਠਿਆ। ਆਪਣੇ ਖ਼ਿਆਲਾਂ ਵਿੱਚ ਉਹ ਇੰਨਾ ਡੁੱਬਾ ਹੋਇਆ ਸੀ ਕਿ ਉਹਨੂੰ ਆਪਣੀ ਹਾਜ਼ਰੀ ਬੋਲਣ ਦਾ ਵੀ ਚੇਤਾ ਨਾ ਰਿਹਾ।
ਬੰਤਾ ਸਿੰਘ, ਤੁਮ ਪੜ੍ਹੋ। ਦੂਸਰੀ ਪਾਲ ਵਿੱਚ ਬੈਠੇ ਬੰਤਾ ਸਿੰਘ ਨੇ ਖਲੋ ਕੇ ਉੱਚੀ-ਉੱਚੀ ਪੜ੍ਹਨਾ ਸ਼ੁਰੂ ਕਰ ਦਿੱਤਾ, "ਮਿਰਜ਼ਾ ਜ਼ਫ਼ਰ ਬੇਗ ਘੋੜੇ ਪਰ ਜਾ ਰਹਾ ਥਾ।" "ਮਿਰਜ਼ਾ ਨਹੀਂ, ਮਿਰਜ਼ਾ। ਜ਼ਰਾ ਆਂਖੇਂ ਖੋਲ੍ਹ ਕਰ ਦੇਖੋ। ਜ਼ੇ ਹੈ, ਜੀਮ ਨਹੀਂ।" ਮੁਨਸ਼ੀ ਨੇ ਵਿਦਿਆਰਥੀ ਦਾ ਉਚਾਰਨ ਠੀਕ ਕਰਨ ਦੇ ਇਰਾਦੇ ਨਾਲ ਕਿਹਾ। "ਮਿਰਜ਼ਾ," ਬੰਤ ਸਿੰਘ ਨੇ ਆਪਣੀ ਠੇਠ ਬੋਲੀ ਵਿੱਚ ਦੁਹਰਾਇਆ। "ਅਰੇ ਮਿਰਜ਼ਾ, ਮਿਰਜ਼ਾ, ਮੀਮ ਰੇ ਜ਼ੇ, ਮਿਰਜ਼ਾ। ਕਹੋ, ਮੀਮ ਰੇ ਜ਼ੇ, ਮੀਮ ਰੇ ਜੇ, ਜੇ।" ਮੁਨਸ਼ੀ ਨੇ ਬੰਤਾ ਸਿੰਘ ਦੀ ਸਾਂਗ ਲਾਉਂਦਿਆਂ ਕਿਹਾ। "ਜੇ ਜ਼ਾਲ ਜ਼ੋਏ ਜ਼ਾਦ, ਠੀਕ ਹੈ ਨਾ? ਕੈਸਾ ਸਹੀ ਤਲੱਫ਼ੁਜ਼ ਹੈ? ਕਮਬਖ਼ਤ ਕੀ ਲਾਠੀ ਜੈਸੀ ਸਖ਼ਤ ਜ਼ਬਾਨ ਮੇਂ ਲਚਕ ਕਹਾਂ ਸੇ ਆਈ? ਤੂੰ ਪੜ੍ਹ ਰੇ ਅਜ਼ੀਜ਼, ਮਿਰਜ਼ਾ ਜ਼ਫ਼ਰ ਬੇਗ ਘੋੜੇ ਪਰ ਜਾ ਰਹਾ ਥਾ।" ਅਜ਼ੀਜ਼ ਨੇ ਉੱਠਦਿਆਂ ਸਾਰ ਕਾਹਲੀ-ਕਾਹਲੀ ਪੜ੍ਹਨਾ ਸ਼ੁਰੂ ਕਰ ਦਿੱਤਾ, ਜਿਵੇਂ ਉਹ ਪਹਿਲਾਂ ਹੀ ਆਪਣੀ ਵਾਰੀ ਦੀ ਉਡੀਕ ਵਿੱਚ ਸੀ। "ਸੁਬਹਾਨ ਅੱਲਾਹ, ਮੌਲਵੀ ਸਾਹਿਬ ਨੇ ਗਾਫ਼ ਕਾ ਗ਼ੈਨ ਔਰ ਜੀਮ ਕਾ ਜ਼ੇ ਬਣਾ ਕਰ ਰੱਖ ਦਿਆ। ਬੇਗ ਔਰ ਜਾ ਰਹਾ ਥਾ। ਭਈ, ਤੁਮਨੇ ਵੋ ਸੀਨ ਔਰ ਸ਼ੀਨ ਕਾ ਲਤੀਫ਼ਾ ਸੁਨਾ ਹੈ ਕਭੀ?" ਮੁਨਸ਼ੀ ਨੇ ਬਾਕੀ ਲੜਕਿਆਂ ਨੂੰ ਸੰਬੋਧਨ ਕਰਕੇ ਪੁੱਛਿਆ। "ਸੁਣਾਓ ਜੀ, ਸੁਣਾਓ ਜੀ," ਬਹੁਤ ਸਾਰੇ ਲੜਕਿਆਂ ਵੱਲੋਂ ਇਕੱਠੀਆਂ ਆਵਾਜ਼ਾਂ ਆਈਆਂ। "एक अज़ीज़ जैसा बरख़ुरदार हाथ में सपारा लिए मस्जिद में पढ़ने के लिए जा रहा था," ਮੁਨਸ਼ੀ ਨੇ ਕਹਿਣਾ ਸ਼ੁਰੂ ਕੀਤਾ। "रास्ते में किसी ने पूछा, 'ਭਈ, ਕਹਾਂ ਜਾ ਰਹੇ ਹੋ?' 'ਜੀ, ਮਸੀਤੇ,' उसने जवाब दिया। 'और हाथ में क्या है?' 'जी, शपारा।' 'अरे, कभी ਸੀਨ भी बोला करते हो?' 'ਸ਼ੁਕਰੁਲ ਹਮਦੁਲਿੱਲਾਹ,' ਉਸਨੇ ਫ਼ੌਰਨ ਜਵਾਬ ਦਿਆ। ਇਸ ਲਤੀਫ਼ੇ ਦੀ ਪੰਜਵੀਂ ਜਮਾਤ ਦੇ ਲੜਕਿਆਂ ਨੂੰ ਸਮਝ ਨਾ ਪਈ, ਫਿਰ ਵੀ ਉਹ ਸਾਰਾ ਜ਼ੋਰ ਲਾ ਕੇ ਹੱਸੇ। ਉਹ ਇੰਨਾ ਹੀ ਜਾਣਦੇ ਸਨ ਕਿ ਹਰ ਲਤੀਫ਼ੇ ਪਿੱਛੋਂ ਹੱਸਣਾ ਜ਼ਰੂਰੀ ਹੁੰਦਾ ਹੈ। ਫਿਰ ਉਹਨਾਂ ਦੇ ਖ਼ਿਆਲ ਅਨੁਸਾਰ ਜਿਹੜਾ ਲਤੀਫ਼ਾ ਮੁਨਸ਼ੀ ਨੇ ਸੁਣਾਇਆ ਹੈ, ਉਹ ਜ਼ਰੂਰ ਹੀ ਹੱਸਣ ਵਾਲਾ ਹੋਵੇਗਾ। ਇੱਕ ਮਿਲਖੀ ਨਹੀਂ ਹੱਸਿਆ। ਉਹਦਾ ਇਸ ਪਾਸੇ ਧਿਆਨ ਹੀ ਨਹੀਂ ਸੀ ਕਿ ਜਮਾਤ ਵਿੱਚ ਕੀ ਹੋ ਰਿਹਾ ਹੈ। ਉਹਦੀ ਸਾਰੀ ਸੁਰਤ ਇਸ ਗੋਂਦ ਵਿੱਚ ਉਲਝੀ ਹੋਈ ਸੀ ਕਿ ਜੱਗੀ ਤੋਂ ਬਦਲਾ ਕਿਵੇਂ ਲੈਣਾ ਹੈ।
Please like, share and subscribe.